ਅਸੀਂ ਮਿਕਸੀ ਨਹੀਂ ਯੂਜ਼ ਕਰਦੇ ਜੀ, ਅਸੀਂ ਇਹਦੇ ਵਿੱਚ ਹੀ ਪੀਸਦੇ ਹਾਂ। ਇਹਦਾ ਕਾਰਨ ਹੈ ਜੀ ਕਿਉਂਕਿ ਨਿੰਮ ਦੀਆਂ ਪ੍ਰੋਪਰਟੀਜ਼ ਜਿਹੜੀ ਆਪਾਂ ਚੀਜ਼ ਖਾਂਦੇ ਹਾਂ ਉਹਦੇ ਵਿੱਚ ਆ ਜਾਂਦੀ ਹੈ। ਨਿੰਮ ਆਪਦੇ ਆਪ ਦੇ ਵਿੱਚ ਬਹੁਤ ਇੱਕ ਤਰ੍ਹਾਂ ਦੀ ਜੜੀ ਬੂਟੀ ਹੈ ਜੀ। ਆਹ ਦੇਸੀ ਘਿਓ ਹੈ ਜੀ, ਇਹ ਇਹ ਪਿਓਰ ਦੇਸੀ ਘਿਓ ਹੈ ਜੀ।
ਹਾਂਜੀ,
ਨਿਸ਼ਾਨੀ ਦੇਖੋ ਜੀ, ਦਾਣੇਦਾਰ ਘਿਓ ਹੈ ਜੀ ਇਹ। ਇਹ ਹੈਗੇ ਕਮਰਕਸ ਜੀ, ਇਹ ਹੈਗੇ ਸਫੇਦ ਮੂਸਲੀ ਜੀ, ਇਹਨੂੰ ਆਪਾਂ ਕਹਿ ਸਕਦੇ ਹਾਂ ਜੀ ਜੜੀ ਬੂਟੀਆਂ ਦੀ ਰਾਣੀ ਜੀ। ਇਹ ਆ ਗਿਆ ਜੀ ਓਮੇਗਾ ਥ੍ਰੀ ਪੰਪਕਿਨ ਸੀਡਸ। ਇਹ ਆ ਗਿਆ ਜੀ ਪਿਸ਼ੋਰੀ ਪਿਸਤਾ, ਕਾਜੂ,
ਬਦਾਮ,
ਬਦਾਮ ਜੀ। ਹਰ ਚੀਜ਼ ਤੁਹਾਨੂੰ ਦਿਖੂਗੀ ਜੀ। ਇਹ ਨਹੀਂ ਹੈਗਾ ਮਤਲਬ ਵੀ ਅਸੀਂ ਇਕੱਲੀ ਉੱਪਰ ਉੱਪਰ ਪਾਵਾਂਗੇ ਜੀ। ਇਹ ਤੁਸੀਂ ਲਗਾਤਾਰ ਪੰਦਰਾਂ ਦਿਨ ਖਾ ਲਓ ਤਾਂ ਤੁਸੀਂ ਠੰਡ ਤਾਂ ਤੁਸੀਂ ਕੋਟ ਕੋਟ ਲਾ ਕੇ ਸੁੱਟ ਦੋਗੇ ਜੀ, ਨਾ ਤੁਹਾਡੇ ਸਰੀਰ 'ਚ ਕਮਜ਼ੋਰੀ ਫੀਲ ਕਰੋ ਤੁਸੀਂ ਜੀ।
ਹੂੰ ਹੂੰ
ਇਹ ਇੱਕ ਤਰ੍ਹਾਂ ਦੀ ਜੜੀ ਬੂਟੀ ਹੈ ਜੀ। ਅਸੀਂ ਨਾ ਵੀ ਸਾਡੀ ਜੇ ਮਠਿਆਈ ਦੇ ਵਿੱਚ ਕੋਈ ਇੱਕ ਪਰਸੈਂਟ ਮਿਲਾਵਟ ਕਰਦੇ, ਅਸੀਂ ਉਹਦੇ ਕੰਮ ਬੰਦ ਕਰ ਦਾਂਗੇ। ਆਲ ਓਵਰ ਇੰਡੀਆ ਸਾਡੀ ਸ਼ਿਪਿੰਗ ਬਿਲਕੁਲ ਫ੍ਰੀ ਹੈ, ਜਿਹੜਾ ਤੁਹਾਡਾ ਚੈਨਲ ਦੇਖ ਕੇ ਸਾਨੂੰ ਆਰਡਰ ਕਰੂਗਾ ਜੀ। ਆਹ ਜੀ ਹਰਿਆਣੇ 'ਚ ਜੀ, ਆਹ ਦਿੱਲੀ 'ਚ ਜੀ, ਆਹ ਲੁਧਿਆਣੇ, ਜੰਮੂ ਕਸ਼ਮੀਰ। ਇਹ ਜੀ ਅਸੀਂ ਕੈਨੇਡਾ ਭੇਜਦੇ ਹਾਂ, ਅਲਬਰਟੇ ਭੇਜ ਰਹੇ ਹਾਂ ਜੀ। ਪੰਜ ਸੌ ਡੱਬਾ ਭੇਜਣਾ ਜੀ ਅਸੀਂ ਮਿਠਾਈ ਦਾ ਜੀ ਇਹ।
ਹੂੰ
ਆਹ ਹੁਣ ਅਸੀਂ ਯੂਕੇ ਭੇਜਣਾ ਡੱਬਾ ਜੀ, ਚਾਰ ਸੌ ਡੱਬਾ ਪੈਕ ਹੋਇਆ ਪਿਆ ਜੀ ਇਹ, ਤੇ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਜੀ।
ਹਰ ਇੱਕ ਮਠਿਆਈ ਦੀ ਸਾਡੀ ਮੋਹਰ ਲੱਗੀ ਹੁੰਦੀ ਹੈ ਜੀ। ਪ੍ਰੋਪਰ ਮਿੱਠੂ ਹਲਵਾਈ ਦੀ ਦੁਕਾਨ, ਉੱਨੀ ਸੌ ਅਠਤਾਲੀ MAUR MANDI ਜੀ।
ਯੂਰਪ 'ਚ ਹੈਗੇ ਆ, ਨਿਊਜ਼ੀਲੈਂਡ, ਆਸਟ੍ਰੇਲੀਆ, ਕਿਤੇ ਵੀ ਹੈਗੇ ਆ, ਤੁਹਾਡੇ ਘਰ ਵਿਆਹ ਸ਼ਾਦੀਆਂ ਤੁਸੀਂ ਆਰਡਰ ਕਰ ਲਓ, ਤੁਹਾਡੀ ਪਸੰਦ ਦੇ ਕਾਰਡ ਡੱਬੇ ਬਣ ਕੇ ਜਿੰਨੇ ਬਾਕਸ ਤੁਸੀਂ ਕਹੋਗੇ ਤੁਹਾਡੇ ਪਹੁੰਚ ਜਾਣੇ ਹੈਗੇ। ਡਿਲੀਵਰੀ ਚਾਰਜਸ ਇਹਦਾ ਐਕਸਟਰਾ ਹੈਗਾ ਆ।
ਅਸੀਂ ਲੋਕਾਂ ਨੂੰ ਵੀ ਕਹਿੰਦੇ ਹੁੰਦੇ ਵੀ ਤੁਸੀਂ ਸਾਡੀ ਪਿੰਨੀ ਆਪਦੇ ਰਿਸ਼ਤੇਦਾਰ ਨੂੰ ਨਾ ਖਵਾਈਓ ਜੀ।
ਹੂੰ
ਜੇ ਸਾਡੀ ਪਿੰਨੀ ਖਾ ਗਈ, ਤੁਹਾਨੂੰ ਤੰਗ ਕਰੂਗਾ ਵੀ ਮੈਨੂੰ ਮਿੱਠੂ ਹਲਵਾਈ ਦੀ ਪਿੰਨੀ ਲੈ ਕੇ ਦਿਓ, ਤੁਹਾਡੇ ਪੈਸੇ ਲੱਗਣ ਨੂੰ ਹੋ ਜਾਣਗੇ।
ਹੂੰ ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੀ ਸਭ ਤੋਂ ਮਸ਼ਹੂਰ ਮਿੱਠੂ ਹਲਵਾਈ ਦੀ ਦੁਕਾਨ ਗਰਗ ਸਵੀਟ MAUR MANDI, ਜੋ ਕਿ ਸਨ ਉੱਨੀ ਸੌ ਅਠਤਾਲੀ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਤੇ ਲੋਕਾਂ ਦਾ ਮੰਨਣਾ ਇਹ ਆ ਤੇ ਇਹਨਾਂ ਦਾ ਕਹਿਣਾ ਵੀ ਹੈਗਾ ਵੀ ਜੇਕਰ ਸਾਡੀ ਕਿਸੇ ਵੀ ਮਠਿਆਈ ਦੇ ਵਿੱਚ ਕੋਈ ਮਿਲਾਵਟ ਸਾਬਤ ਕਰ ਦੇਵੇ ਤਾਂ ਇੱਕ ਲੱਖ ਰੁਪਏ ਤੱਕ ਦਾ ਇਨਾਮ ਦਿੱਤਾ ਜਾਊਗਾ। ਸੋ ਇੱਥੋਂ ਦੇ ਓਨਰ ਰਾਹੁਲ ਗਰਗ ਜੀ ਨਾਲ ਗੱਲ ਕਰਦੇ ਹਾਂ। ਕਿੰਨੇ ਕੁ ਤਰ੍ਹਾਂ ਦੀ ਮਠਿਆਈ ਤੁਹਾਡੇ ਕੋਲ ਲੋਕਾਂ ਤੋਂ ਪਹੁੰਚਾਉਂਦੇ ਹੋ ਤੁਸੀਂ?
ਸਾਡੇ ਕੋਲ ਜੀ ਪੰਜ ਸੌ ਤਰ੍ਹਾਂ ਦੀ ਮਠਿਆਈ ਇੱਥੇ ਜੀ, ਅਸੀਂ ਜਿਹੜੀ ਅਸੀਂ ਡਿਲੀਵਰੀ ਵੀ ਕਰਦੇ ਹਾਂ ਜੀ, ਵਿਆਹ ਸ਼ਾਦੀਆਂ ਵਿੱਚ ਵੀ ਦਿੰਦੇ ਹਾਂ ਜੀ।
ਹੂੰ
ਆਲ ਓਵਰ ਵਰਲਡ ਸਾਡੀ ਡਿਲੀਵਰੀ ਹੈਗੀ ਹੈ ਜੀ।
ਜੀ, ਦਾਅਵਾ ਬੜਾ ਵੱਡਾ ਕਰਤਾ ਵੀ ਸਾਡੀ ਮਿਲਾਵਟ ਸਾਬਤ ਕਰ ਦਿਓ, ਇੱਕ ਲੱਖ ਰੁਪਏ ਦੇਵਾਂਗੇ।
ਅਸੀਂ ਉੱਨੀ ਸੌ ਅਠਤਾਲੀ ਤੋਂ ਇਹ ਕੰਮ ਦੇ ਵਿੱਚ ਹੈ ਜੀ, ਸਾਡੀਆਂ ਚਾਰ ਪੀੜ੍ਹੀਆਂ ਇਹ ਕੰਮ ਕਰ ਰਹੀਆਂ ਨੇ। ਅਸੀਂ ਕਿਸੇ ਚੈਲੰਜ ਕਰਕੇ ਕਹਿੰਦੇ ਹਾਂ ਵੀ ਸਾਡੀ ਜੇ ਮਠਿਆਈ ਦੇ ਵਿੱਚ ਕੋਈ ਇੱਕ ਪਰਸੈਂਟ ਮਿਲਾਵਟ ਕਰਦੇ, ਅਸੀਂ ਉਹਦੇ ਕੰਮ ਬੰਦ ਕਰ ਦਾਂਗੇ।
ਚਲੋ ਇਹਦੇ ਬਾਰੇ ਵੀ ਆਪਾਂ ਤੁਹਾਡੇ ਤੋਂ ਜਾਣਕਾਰੀ ਲਵਾਂਗੇ, ਪਰ ਮੈਨੂੰ ਹੁਣ ਦੱਸੋ, ਸਰਦੀਆਂ ਦਾ ਮੌਸਮ ਹੈਗਾ, ਇਸ ਮੌਸਮ ਦੇ ਵਿੱਚ ਕਿਹੜੀ ਫੇਮਸ ਜਿਹੜੀ ਤੁਸੀਂ ਮਠਿਆਈ ਤਿਆਰ ਕਰ ਰਹੇ?
ਅਸੀਂ ਇੱਕ ਜੜੀ ਬੂਟੀ ਤਿਆਰ ਕਰਦੇ ਹਾਂ ਪੱਚੀ ਤੀਹ ਤਰ੍ਹਾਂ ਦੀਆਂ ਆਈਟਮਾਂ ਪਾ ਕੇ ਜੀ। ਜੇ ਤੁਹਾਨੂੰ ਉਹ ਖਾ ਕੇ ਠੰਡ ਲੱਗ ਜੇ, ਜੇ ਕਮਜ਼ੋਰੀ ਸ਼ਬਦ ਦਾ ਕੱਕਾ ਵੀ ਤੁਹਾਡੇ ਦਿਮਾਗ 'ਚ ਰਹਿ ਜੇ, ਤਾਂ ਸਾਡੇ ਕੋਲ ਤੁਸੀਂ ਆ ਜਿਓ।
ਹੂੰ ਹੂੰ
ਜਿਹੜੀ ਤੁਸੀਂ ਕਹੋ ਗੱਲ, ਅਸੀਂ ਉਹ ਮਨਜ਼ੂਰ ਕਰਾਂਗੇ। ਤੁਸੀਂ ਸਾਡੀ ਜਿਹੜੀ ਪਿੰਨੀ ਬਣ ਬਣਦੀ ਹੈ ਜੀ, ਉਹ ਉਹ 'ਚ ਪੱਚੀ ਤੀਹ ਤਰ੍ਹਾਂ ਦੀ ਅਸੀਂ ਦੇਸੀ ਦਵਾਈਆਂ ਪਾਉਂਦੇ, ਦੇਸੀ ਚੀਜ਼ਾਂ ਪਾਉਂਦੇ ਹਾਂ, ਉਹ ਖਾਓ ਤੁਸੀਂ, ਤੁਸੀਂ ਕਮਜ਼ੋਰੀ ਦਾ ਕੱਕਾ ਭੁੱਲ ਜਾਓਗੇ ਜੀ।
ਸੋ ਮੈਨੂੰ ਤੁਸੀਂ ਦਿਖਾ ਸਕਦੇ ਕਿੱਦਾਂ ਤਿਆਰ ਕਰਦੇ ਹੋ ਪਿੰਨੀਆਂ, ਕਿੱਦਾਂ ਬਣਾਉਂਦੇ ਹੋ?
ਹਾਂਜੀ, ਆਓ ਤੁਹਾਨੂੰ ਦਿਖਾਉਂਦੇ ਜੀ, ਦਿਖਾਉਂਦੇ ਕਿਵੇਂ ਬਣਦੀ ਪਿੰਨੀ ਸਾਡੀ, ਆਓ ਜੀ। ਸੋ ਜਿਹੜੀ ਜੜੀ ਬੂਟੀ ਤਿਆਰ ਕਰਦੇ ਅਸੀਂ, ਉਹਦੇ ਸਭ ਤੋਂ ਪਹਿਲਾਂ ਜੀ ਅਸੀਂ ਆਹ ਤੁਹਾਡੇ ਸਾਹਮਣੇ ਹੈ ਜੀ ਕਿੱਕਰ ਦੀ ਗੂੰਦ ਹੈ ਜੀ।
ਅੱਛਾ ਜੀ।
ਇਹਨੂੰ ਅਸੀਂ ਜੀ ਇਹਦੇ ਵਿੱਚ ਤੁਹਾਡੇ ਸਾਹਮਣੇ ਜਿਹੜਾ ਹੈਗਾ ਜੀ, ਇਹ ਹੈਗਾ ਨਿੰਮ ਦਾ ਬਣਿਆ ਹੋਇਆ ਜੀ।
ਜੀ।
ਇਹ ਨਿੰਮ ਦਾ ਘੋਟਣਾ ਹੈ ਜੀ, ਇਹ ਨਿੰਮ ਦੇ ਹੀ ਮਾਮ ਜਿਸ 'ਤੇ ਜੀ। ਇਹ ਇਹਦੇ ਵਿੱਚ ਅਸੀਂ ਪੀਸਦੇ ਹਾਂ ਜੀ, ਅਸੀਂ ਮਿਕਸੀ ਨਹੀਂ ਯੂਜ਼ ਕਰਦੇ ਜੀ, ਅਸੀਂ ਇਹਦੇ ਵਿੱਚ ਹੀ ਪੀਸਦੇ ਹਾਂ।
ਜੀ।
ਇਹਦਾ ਕਾਰਨ ਹੈ ਜੀ ਕਿਉਂਕਿ ਨਿੰਮ ਦੀਆਂ ਪ੍ਰੋਪਰਟੀਜ਼ ਜਿਹੜੀ ਆਪਾਂ ਚੀਜ਼ ਖਾਂਦੇ ਹਾਂ ਉਹਦੇ ਵਿੱਚ ਆ ਜਾਂਦੀ ਹੈ। ਨਿੰਮ ਆਪਦੇ ਆਪ ਦੇ ਵਿੱਚ ਬਹੁਤ ਇੱਕ ਤਰ੍ਹਾਂ ਦੀ ਜੜੀ ਬੂਟੀ ਹੈ ਜੀ।
ਅੱਛਾ, ਜਿਹੜਾ ਇਹ ਨਿੰਮ ਦਾ ਹੀ ਆ ਸਾਰਾ ਨਾ ਜੀ ਘੋਟਣਾ ਵਿੱਚ
ਹਾਂਜੀ ਹਾਂਜੀ, ਸਭ ਕੁਝ ਨਿੰਮ ਦਾ ਹੀ ਹੈ, ਨਿੰਮ ਦਾ ਹੀ ਹੈ ਜੀ। ਇਹ ਜੇ ਚਾਰ ਤਰ੍ਹਾਂ ਦੇ ਗੁੰਦ ਪੈਂਦੇ, ਇੱਕ ਤੁਹਾਡੇ ਸਾਹਮਣੇ ਪੈ ਗਈ ਜੀ, ਇੱਕ ਆਹ ਗੂੰਦ ਹੋ ਗਈ ਜੀ, ਇੱਕ ਪਹਾੜੀ ਗੂੰਦ, ਸੇਵੀਆਂ ਗੂੰਦ ਕਹਿੰਦੇ ਇਹਨੂੰ ਜੀ, ਸੇਵੀਆਂ ਗੂੰਦ ਹੁੰਦੀ ਹੈ ਜੀ, ਇਹ ਲੰਬੀ ਲੰਬੀਆਂ ਹੁੰਦੀ ਹੈ ਜੀ ਇਹ।
ਜੀ। ਜੀ।
ਇੱਕ ਆ ਗਈ ਬਰੀਕ ਗੂੰਦ ਜੀ।
ਇਹ ਤਾਂ ਜੀ ਬੜਾ ਇਹਦੇ ਵਿੱਚ ਪੈਂਦਾ ਸਮਾਨ
ਇਹ ਸਾਰਾ ਕੁਝ ਇਹਦੇ ਵਿੱਚ ਪੈਂਦੇ ਜੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਅਸੀਂ ਪਾਉਂਦੇ ਦਵਾਈਆਂ ਜੀ, ਜਿਹੜੀ ਆਪਣੇ ਆਮ ਘਰਾਂ 'ਚ ਯੂਜ਼ ਕਰਦੇ ਹਾਂ, ਬਟ ਆਪਾਂ ਨੂੰ ਪਤਾ ਨਹੀਂ ਹੁੰਦਾ ਕੀ ਕੁਝ ਬੈਨੀਫਿਟ ਆ ਉਹਦੇ ਜੀ।
ਜੀ। ਹੂੰ।
ਅਲਸੀ ਹੋ ਗਈ ਜੀ, ਇਹ ਹੈਗੇ ਕਮਰ ਕਸ ਜੀ।
ਕਮਰ ਕਸ ਮਤਲਬ ਕੋਈ ਵੀ ਜੋੜ ਜੋੜਾਂ ਦਰਦ ਆ
ਇਹ ਕਮਰ ਕਸ ਦਵਾ ਜੋੜਾਂ ਦਾ ਦਰਦ ਹੋਵੇ, ਕਿਸੇ ਚੀਜ਼ ਦੀ ਦਿੱਕਤ ਹੋਵੇ, ਆਪਣੇ ਠੰਡ ਦੇ ਵਿੱਚ ਆਪਣੇ ਵਰਕਆਊਟ ਘੱਟ ਹੁੰਦੇ ਜੀ, ਦਿੱਕਤ ਆ ਜਾਂਦੀ ਆਪਾਂ ਨੂੰ ਜੀ।
ਜੀ।
ਇਹ ਹੈਗੇ ਸਫੇਦ ਮੂਸਲੀ ਜੀ, ਇਹਨੂੰ ਆਪਾਂ ਕਹਿ ਸਕਦੇ ਹਾਂ ਜੀ ਜੜੀ ਬੂਟੀਆਂ ਦੀ ਰਾਣੀ ਜੀ, ਸਫੇਦ ਮੂਸਲੀ ਹੁੰਦੀ ਹੈ ਜੀ ਇਹ।
ਜੀ। ਜੀ।
ਇਹ ਤਾਂ ਆਪਾਂ ਨੂੰ ਪਤਾ ਹੀ ਹੈ ਕੀ ਚੀਜ਼, ਕਾਲੀ ਮਿਰਚ ਜੀ, ਅਜਮੈਨ ਜੀ।
ਜੀ।
ਹੁਣ ਆ ਜਾਓ ਜੀ, ਇਹ ਠੰਡ ਨੂੰ ਦੂਰ ਕਰਨ ਵਾਸਤੇ ਖਸਖਸ, ਚਿੱਟੀ ਖਸਖਸ, ਪਿਓਰ ਖਸਖਸ ਹੈ ਜੀ ਇਹ।
ਖਾਸ ਖਾਸ, ਹਾਂਜੀ। ਇਹਦਾ ਬਜ਼ੁਰਗ ਟਾਈਮ ਤੋਂ, ਪਿਛਲੇ ਟਾਈਮ ਤੋਂ ਬਹੁਤ ਬਹੁਤ ਇਹਦਾ ਮਹੱਤਵਪੂਰਨ ਹੈ ਜੀ ਕੰਮ ਇਹਦਾ
ਹਾਂਜੀ ਹਾਂਜੀ। ਇਹ ਆ ਗਈ ਜੀ ਚਿੱਟੇ ਤਿਲ। ਇਹ ਚਿੱਟੇ ਤਿਲ ਦਾ ਵੀ ਆਪਾਂ ਕਹਿੰਦੇ ਤਿਲਾਂ ਦਾ ਤੇਲ ਜੀ, ਉਹ ਚੀਜ਼ ਹੈ ਜੀ ਇਹ।
ਜੀ। ਇਹਦਾ ਬਹੁਤ ਸਮਾਨ ਹੋ ਜਾਂਦਾ ਜੀ ਇਹਦੇ ਵਿੱਚ ਪੈਂਦਾ ਜਿਹੜਾ ਜੀ।
ਹਾਲੇ ਤਾਂ ਇਹ ਸ਼ੁਰੂਆਤ ਹੋਈ ਹੈ, ਦੇਖੀ ਚੱਲਿਓ ਜੀ। ਇਹ ਆ ਗਏ ਜੀ ਆਪਣੇ ਖੀਰੇ ਦੇ ਮਗਜ਼ ਜੀ। ਇਹ ਆ ਗਏ ਜੀ ਹੁਣ ਜੀ ਸੂਰਜਮੁਖੀ ਦੇ ਮਗਜ਼, ਸੂਰਜਮੁਖੀ ਦੇ ਸੀਡਸ ਕਹਿੰਦੇ ਨੇ ਆਪਾਂ, ਸਨਫਲਾਵਰ ਸੀਡਸ।
ਅੱਛਾ ਜੀ।
ਇਹ ਆ ਗਿਆ ਜੀ ਓਮੇਗਾ ਥ੍ਰੀ ਪੰਪਕਿਨ ਸੀਡਸ।
ਜੀ।
ਇਹ ਆ ਗਿਆ ਜੀ ਪਿਸ਼ੌਰੀ ਪਿਸਤਾ, ਕਾਜੂ,
ਹੂੰ। ਬਦਾਮ,
ਬਦਾਮ ਜੀ। ਹੁਣ ਆ ਗਿਆ ਜੀ ਤੁਹਾਡੇ ਸਾਹਮਣੇ ਸਭ ਤੋਂ ਟੌਪ ਦੀ ਆਈਟਮ, ਆਪਣੇ ਘਰਾਂ 'ਚ ਪਈ ਵੀ ਹੁੰਦੀ, ਆਪਾਂ ਨੂੰ ਪਤਾ ਨਹੀਂ ਕੀ ਬੈਨੀਫਿਟ ਹੈ ਜੀ, ਮਖਾਣੇ, ਫੋਕਸ ਨਟ।
ਮਖਾਣੇ।
ਇਹ ਕੈਲਸ਼ੀਅਮ, ਇਹਦੇ ਪੱਚੀ ਆਈਟਮਾਂ ਪੈਂਦੀਆਂ ਜੀ।
ਇਹ ਟੋਟਲ ਕਿੰਨੀਆਂ ਆਈਟਮਾਂ ਹੋ ਜਾਂਦੀਆਂ ਜੀ ਇਹਦੇ ਚ? ਜੀ। ਇਹ ਦੇਖੋ ਵੀ ਇਹ ਤਾਂ ਵੈਸੇ ਕਮਾਲ ਦੀ ਗੱਲ ਆ, ਜਦੋਂ ਆਪਾਂ ਨੂੰ ਮਨ 'ਚ ਇਹ ਹੁੰਦਾ ਵੀ ਘਰ ਪਿੰਨੀ ਬਣਾਵਾਂਗੇ ਤਾਂ ਸ਼ਾਇਦ ਅਸੀਂ ਜ਼ਿਆਦਾ ਘਰਾਂ ਦੇ ਵਿੱਚ ਤਾਂ ਭਾਜੀ ਦੋ ਕੁ ਚੀਜ਼ਾਂ ਹੁੰਦੀਆਂ, ਬਦਾਮ ਪਾ ਤੇ, ਕਾਜੂ ਪਾ ਤੇ ਜਾਂ ਗੁੜ ਪਾ ਤਾ, ਪਰ ਕਿਸੇ ਨੂੰ ਪਤਾ ਨਹੀਂ ਵੀ ਪਿੰਨੀਆਂ ਦੇ ਵਿੱਚ ਇੰਨੀਆਂ ਚੀਜ਼ਾਂ ਪੈਂਦੀਆਂ।
ਨਹੀਂ,
ਇਹ ਤਾਂ ਜਿਵੇਂ ਜਿਹੜੇ ਵੈਦ ਆ ਕਹਿੰਦੇ ਵੀ ਦੇਸੀ ਜੜੀ ਬੂਟੀ ਵਾਲਾ ਕੰਮ, ਇਹ ਵੈਦ ਵਾਲਾ ਕੰਮ ਕਰ ਰਹੇ ਹੋ ਤੁਸੀਂ।
ਇਹ ਇਹ ਸੌ ਸਾਲ ਸਾਨੂੰ ਹੋ ਗਏ ਸਰ, ਮਤਲਬ ਮੇਰੀ ਤਾਂ ਉਮਰ ਤੀਹ ਬੱਤੀ ਸਾਲ ਦੀ ਹੈ ਜੀ। ਸਾਨੂੰ ਦੇਖਦਿਆਂ ਨੂੰ ਬਚਪਨ ਤੋਂ ਜੀ ਇਸੇ ਤਰ੍ਹਾਂ ਬਣਦੀ ਆ ਰਹੀ ਹੈ ਜੀ। ਸੌ ਸਾਲ ਤੋਂ ਅਸੀਂ ਇਹ ਪਿੰਨੀਆਂ ਬਣਾ ਰਹੇ ਹਾਂ ਜੀ ਸਾਡੀ ਦੁਕਾਨ ਦੇ ਉੱਤੇ, ਅਤੇ ਇਸੇ ਤਰ੍ਹਾਂ ਹੀ ਬਣਦੀ ਹੈ, ਇਸੇ ਤਰ੍ਹਾਂ ਹੀ ਅਸੀਂ ਕਸਟਮਰ ਨੂੰ ਸਰਵ ਕਰਦੇ ਹਾਂ।
ਹੂੰ।
ਇਹ ਤੁਸੀਂ ਲਗਾਤਾਰ ਪੰਦਰਾਂ ਦਿਨ ਖਾ ਲਓ ਤਾਂ ਤੁਸੀਂ ਠੰਡ ਤਾਂ ਤੁਸੀਂ ਕੋਟ ਕੋਟ ਲਾ ਕੇ ਸੁੱਟ ਦੋਗੇ ਜੀ।
ਹੂੰ। ਜੀ।
ਜਿਸ ਤਰ੍ਹਾਂ ਠੰਡ ਪੈ ਰਹੀ ਹੈ ਨਾ, ਤੁਹਾਡੇ ਸਰੀਰ 'ਚ ਕਮਜ਼ੋਰੀ ਫੀਲ ਕਰੋ ਤੁਸੀਂ ਜੀ।
ਹੂੰ।
ਇਹ ਇੱਕ ਤਰ੍ਹਾਂ ਦੀ ਜੜੀ ਬੂਟੀ ਹੈ ਜੀ, ਅਸੀਂ ਨਾਮ ਹੀ ਜੜੀ ਬੂਟੀ ਦਿੱਤਾ ਹੋਇਆ ਇਹਨੂੰ ਜੀ।
ਇਸ ਗੱਲ ਦਾ ਵੀ ਚੈਲੰਜ ਆ ਪੂਰੇ ਇੰਡੀਆ 'ਚ, ਕਿਸੇ ਨੇ ਤੁਹਾਨੂੰ ਇੰਨੀਆਂ ਆਈਟਮਾਂ ਦੇ ਨਾਲ ਪਿੰਨੀ ਤਿਆਰ ਕਰਕੇ ਨਹੀਂ ਦੇਣੀ।
ਆਹ ਦੇਸੀ ਘਿਓ ਹੈ ਜੀ, ਇਹ ਇਹ ਪਿਓਰ ਦੇਸੀ ਘਿਓ ਹੈ ਜੀ।
ਹਾਂਜੀ।
ਨਿਸ਼ਾਨੀ ਦੇਖੋ ਜੀ, ਦਾਣੇਦਾਰ ਘਿਓ ਹੈ ਜੀ ਇਹ। ਇਹ ਵੀ ਅਸੀਂ ਆਪਦਾ ਕੱਢਿਆ ਹੋਇਆ ਜੀ। ਇਹ ਦੇਸੀ ਘਿਓ ਨੂੰ ਜਦੋਂ ਇਹ ਦੇਸੀ ਘਿਓ ਮੈਲਟ ਹੋ ਗਿਆ ਜੀ, ਇਹਦੇ ਵਿੱਚ ਅਸੀਂ ਪਾਵਾਂਗੇ ਜੀ ਆਟਾ।
ਠੀਕ ਹੈ ਜੀ।
ਜੋ ਆਟਾ ਅਸੀਂ ਯੂਜ਼ ਕਰਦੇ ਹਾਂ ਜੀ, ਉਹ ਐਮ ਪੀ ਦੀ ਕਣਕ ਦੇ ਬਗੈਰ ਰੇਹ ਸਪਰੇਅ ਤੋਂ ਜੀ ਅਸੀਂ ਕੋਲ ਖੜ੍ਹ ਕੇ ਭਿਉਂਦੇ ਹਾਂ, ਸਪੈਸ਼ਲ ਕਣਕ ਹੁੰਦੀ ਸਾਡੀ ਜੀ।
ਠੀਕ। ਉਹ ਤਾਂ ਕਾਫੀ ਐਕਸਪੈਂਸਿਵ ਹੁੰਦੀ ਜੀ ਐਮਪੀ ਦੀ ਕਣਕ।
ਆਮ ਨਾਲੋਂ ਜੀ ਦੁੱਗਣੇ ਭਾਅ ਹੁੰਦੀ ਹੈ, ਪਰ ਅਸੀਂ ਕਦੇ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਜੀ।
ਹੂੰ ਹੂੰ ਬਿਲਕੁਲ ਫਰੈਸ਼ ਹੈ ਜੀ ਇਹ।
ਆਹ ਖੋਆ ਦੇਖੋ ਜੀ ਤੁਸੀਂ ਜੀ। ਹਾਂਜੀ ਬਿਲਕੁਲ, ਅਸੀਂ ਹਰ ਇੱਕ ਚੀਜ਼ ਤਾਜ਼ੀ ਯੂਜ਼ ਕਰਦੇ ਹਾਂ, ਤਾਜ਼ੀ ਬਣਦੀ ਹੈ ਜੀ, ਤਾਜ਼ੀ ਸਰਵ ਹੁੰਦੀ ਹੈ ਜੀ।
ਹੂੰ
ਸਾਡੇ ਕੋਲ ਆਰਡਰ ਕੰਪਲੀਟ ਨਹੀਂ ਹੁੰਦੇ ਜੀ, ਸਾਡੇ ਕੋਲ ਮਾਲ ਬਾਅਦ 'ਚ ਬਣਦਾ, ਆਰਡਰ ਸਾਡੇ ਕੋਲ ਪਹਿਲਾਂ ਹੁੰਦੇ ਹਰ ਇੱਕ ਚੀਜ਼ ਦੇ ਜੀ।
ਜੀ, ਤੁਸੀਂ ਆ ਦੇਖੋ, ਫਾਈਨਲੀ ਇਹਦੇ ਵਿੱਚ ਚੈੱਕ ਕਰ ਲਓ ਜਦੋਂ ਪਿੰਨੀ ਤੁਸੀਂ ਚੱਕਦੇ ਹੋ ਨਾ
ਤੁਸੀਂ ਦੇਖੋ ਜੀ, ਮਤਲਬ ਵੀ ਹਰ ਚੀਜ਼ ਤੁਹਾਨੂੰ ਦਿਖੂਗੀ ਜੀ, ਇਹ ਨਹੀਂ ਹੈਗਾ ਮਤਲਬ ਵੀ ਅਸੀਂ ਇਕੱਲੀ ਉੱਪਰ ਉੱਪਰ ਪਾਵਾਂਗੇ ਜੀ।
ਜੀ। ਆਹ ਦੇਖੋ, ਹਰ ਇੱਕ ਆਈਟਮ ਇਹਦੇ ਵਿੱਚ ਦਿਸਦੀ ਆ
ਜੇ ਜੋੜਾਂ ਦਰਦ ਨੇ ਜੀ, ਕੋਈ ਠੰਡ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਬਹਿ ਜਾਂਦੀ ਆਪਣੇ ਜੀ, ਉਹ ਤਾਂ ਲੋਕੀ ਭੁੱਲ ਹੀ ਜਾਂਦੇ ਨੇ ਜੀ ਉਹ ਵੀ ਕੀ ਚੀਜ਼ ਸੀ ਜੀ।
ਜੀ।
ਤੁਸੀਂ ਦੇਖੋ ਜੀ, ਸਾਰੇ ਪੈ ਬਣੀ ਪਈ ਹੈ ਪਿੰਨੀ ਹੈ ਜੀ ਇਹ।
ਸੋ ਕੋਈ ਵੀ ਬੰਦਾ ਆਪਣੇ ਘਰ ਦੇ ਵਿੱਚ ਇਦਾਂ ਦੀ ਪਿੰਨੀ ਤਿਆਰ ਨਹੀਂ ਕਰ ਸਕਦਾ। ਨਹੀਂ ਤਾਂ ਪੁਰਾਣੇ ਟਾਈਮਾਂ 'ਚ ਹੁੰਦਾ ਵੀ ਘਰ ਦੀ ਚੀਜ਼, ਘਰ ਦੀ ਚੀਜ਼, ਪਰ ਜਿਹੜੀ ਆਪਾਂ ਘਰ ਬਣਾਉਂਦੇ ਹਨਾ, ਉਹਦੇ ਨਾਲੋਂ ਵੀ ਸ਼ੁੱਧ, ਉਹਦੇ ਨਾਲੋਂ ਵੀ ਜ਼ਿਆਦਾ ਬੈਨੀਫਿਟ ਇਹ ਜਿਹੜੀਆਂ ਪਿੰਨੀਆਂ ਇੱਥੇ ਤਿਆਰ ਕੀਤੀਆਂ ਜਾ ਰਹੀਆਂ। ਬਾਈ ਜੀ, ਵਰਲਡ ਵਾਈਡ ਜਿੱਥੇ ਮਰਜ਼ੀ ਮੰਗਾ ਸਕਦੇ ਲੋਕ।
ਅਸੀਂ ਤੁਹਾਡੇ ਇਸ ਚੈਨਲ ਰਾਹੀਂ ਕੋਡ ਚੈਲੰਜ ਕਰਦੇ ਹਾਂ ਜੀ, ਜੇ ਸਾਡੀ ਪਿੰਨੀ ਦੇ ਵਿੱਚ ਕੋਈ ਵੀ ਇੱਕ ਚੀਜ਼ ਵੀ ਨਾ ਹੋਈ ਜੀ, ਅਸੀਂ ਉਹਦੇ ਕੰਮ ਬੰਦ ਕਰ ਦਾਂਗੇ ਜੀ ਆਪਦਾ।
ਹੂੰ ਹੂੰ ਹੂੰ
ਅਤੇ ਆਲ ਓਵਰ ਇੰਡੀਆ ਸਾਡੀ ਸ਼ਿਪਿੰਗ ਬਿਲਕੁਲ ਫ੍ਰੀ ਹੈ, ਜਿਹੜਾ ਤੁਹਾਡਾ ਚੈਨਲ ਦੇਖ ਕੇ ਸਾਨੂੰ ਆਰਡਰ ਕਰੂਗਾ ਜੀ।
ਅੱਛਾ, ਸ਼ਿਪਿੰਗ ਵੀ ਫ੍ਰੀ ਹੈਗੀ ਆ।
ਆਲ ਓਵਰ ਇੰਡੀਆ ਬਿਲਕੁਲ ਤੁਹਾਡੇ ਚੈਨਲ ਤਾਂ ਇਹ ਬਿਲਕੁਲ ਫ੍ਰੀ ਕਰਤੀ ਜੀ ਸ਼ਿਪਿੰਗ ਜੀ।
ਲਓ ਬਈ, ਹੁਣ ਤਾਂ ਗੱਡੀ ਦੇ ਤੇਲ ਵੀ ਫੂਕਣ ਦੀ ਲੋੜ ਨਹੀਂ, ਟਾਈਮ ਖਰਾਬ ਕਰਨ ਦੀ ਲੋੜ ਨਹੀਂ, ਹੁਣੇ ਤੁਸੀਂ ਆਰਡਰ ਕਰ ਲਓ। ਬੈਸਟ ਪਿੰਨੀਆਂ ਹੈਗੀਆਂ, ਤੁਹਾਡੇ ਘਰ ਬਿਲਕੁਲ ਫ੍ਰੀ ਡਿਲੀਵਰੀ ਚਾਰਜਸ ਫ੍ਰੀ ਹੈਗੇ, ਤੁਸੀਂ ਸਿਰਫ ਇਹਦੀ ਕੀਮਤ ਦੇਣੀ ਆ, ਤੁਹਾਨੂੰ ਫ੍ਰੀ ਦਵਾਂਗੇ। ਸ਼ਿਪਿੰਗ ਫ੍ਰੀ ਹੈਗੀ ਆ ਪੂਰੇ ਇੰਡੀਆ ਦੇ ਵਿੱਚ। ਸਰ, ਸ਼ਿਪਿੰਗ ਤਾਂ ਫ੍ਰੀ ਹੋ ਗਈ ਹੈ ਨਾ, ਪਰ ਇਹਦਾ ਪਿੰਨੀਆਂ ਦਾ ਰੇਟ ਕੀ ਹੈਗਾ ਪਰ ਕੇਜੀ, ਉਹ ਵੀ ਥੋੜਾ ਦੱਸ ਦਿਓ।
ਅਸੀਂ ਪਿੰਨੀ ਬਿਲਕੁਲ ਫ੍ਰੀ ਦੇ ਭਾਅ ਦੇ ਰਹੇ ਹਾਂ ਜੀ।
ਹਾਂਜੀ।
ਇਹ ਇਹ ਭਾਅ ਦੇ ਵਿੱਚ ਇੰਨਾ ਸਮਾਨ ਪਾ ਕੇ ਜੇ ਤੁਹਾਨੂੰ ਕੋਈ ਦੇ ਦੇ, ਅਸੀਂ ਦੇਣਦਾਰ ਹਾਂ ਜੀ, ਸਿਰਫ ਛੇ ਸੌ ਅੱਸੀ ਰੁਪਏ ਕਿਲੋ 'ਚ ਜੀ।
ਹੂੰ ਜੀ। ਸਰ, ਬਚਾਉਣੇ ਕੀ, ਉਹ ਛੇ ਸੌ ਅੱਸੀ ਤੋਂ ਵੱਧ ਦਾ ਮੈਨੂੰ ਲੱਗਦਾ ਸਮਾਨ ਆਉਂਦਾ, ਜਿੰਨਾ ਤੁਸੀਂ ਪਿੰਨੀ ਬਣਾਉਣ ਤੋਂ ਬਾਅਦ ਰੇਟ ਕੱਢਿਆ।
ਇਹ ਅਸੀਂ ਅਸੀਂ ਸਿਰਫ ਆਪਦੀ ਮਸ਼ਹੂਰੀ ਕਰਦੇ ਹੁੰਦੇ ਹਾਂ ਜੀ।
ਹੂੰ
ਅਸੀਂ ਲੋਕਾਂ ਨੂੰ ਵੀ ਕਹਿੰਦੇ ਹੁੰਦੇ ਵੀ ਤੁਸੀਂ ਸਾਡੀ ਪਿੰਨੀ ਆਪਦੇ ਰਿਸ਼ਤੇਦਾਰ ਨੂੰ ਨਾ ਖਵਾਈਓ ਜੀ, ਜੇ ਸਾਡੀ ਪਿੰਨੀ ਖਾ ਗਈ ਤੁਹਾਨੂੰ ਤੰਗ ਕਰੂਗਾ ਵੀ ਮੈਨੂੰ ਮਿੱਠੂ ਹਲਵਾਈ ਦੀ ਪਿੰਨੀ ਲਿਆ ਕੇ ਦਿਓ, ਤੁਹਾਡੇ ਪੈਸੇ ਲੱਗਣ ਨੂੰ ਹੋ ਜਾਣਗੇ ਜੀ।
ਹੂੰ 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 ਸੋ ਦੇਖੋ, ਛੇ ਸੌ ਅੱਸੀ ਰੁਪਏ ਕਿਲੋ ਜਿਹੜੀ ਪਿੰਨੀ ਤੁਹਾਨੂੰ ਇੱਥੋਂ ਮਿਲਣੀ ਆ, ਮੈਂ ਗਰੰਟੀ ਕਰਦਾ ਤੁਸੀਂ ਘਰ ਵੀ ਤਿਆਰ ਕਰਦੇ ਹੋ, ਇਦੋਂ ਮਹਿੰਗੀ ਪਿੰਨੀ ਮਿਲਣੀ ਤੁਹਾਨੂੰ, ਪਰ ਇੰਨੀ ਕੁਆਲਿਟੀ ਨਹੀਂ ਮਿਲਣੀ। ਸਰ, ਮੈਨੂੰ ਦੱਸੋ, ਬੜੀ ਪੈਕਿੰਗ ਕਰਕੇ ਤੁਸੀਂ ਡੱਬੇ ਰੱਖੇ ਹੋਏ ਆ, ਇਹ ਕਿੱਥੇ ਕਿੱਥੇ ਜਾ ਰਹੇ ਆ ਤੇ ਕਿੰਨਾ ਕਿੰਨਾ ਆਰਡਰ ਲੋਕੀ ਕਰਦੇ ਆ?
ਇਹ ਤੁਸੀਂ ਐਂ ਪੁੱਛੋ ਕਿੱਥੇ ਕਿੱਥੇ ਨਹੀਂ ਜਾ ਰਹੇ ਜੀ, ਤੁਸੀਂ ਐਂ ਪੁੱਛੋ ਕਿੱਥੇ ਕਿੱਥੇ ਨਹੀਂ ਜਾ ਰਹੇ ਜੀ। ਆਹ ਜੀ ਹਰਿਆਣੇ 'ਚ ਜੀ, ਆਹ ਦਿੱਲੀ 'ਚ ਜੀ, ਆਹ ਲੁਧਿਆਣੇ, ਜੰਮੂ ਕਸ਼ਮੀਰ, ਜਿਹੜੇ ਜਿਹੜੇ ਸਟੇਟ ਦਾ ਨਾਂ ਲਓਗੇ ਹਰ ਇੱਕ ਥਾਂ ਦੇ ਉੱਤੇ ਸਾਡੀਆਂ ਪਿੰਨੀਆਂ ਜਾ ਰਹੀਆਂ ਜੀ।
ਆਹ ਦੇਖੋ, ਹੁਸ਼ਿਆਰਪੁਰ, ਲੁਧਿਆਣਾ, ਜਲੰਧਰ, ਆਹ ਤੁਸੀਂ ਚੈੱਕ ਕਰ ਲਓ, ਕੁਰੂਕਸ਼ੇਤਰਾ, ਮਤਲਬ ਇੰਡੀਆ ਦੇ ਕੋਨੇ-ਕੋਨੇ ਦੇ ਵਿੱਚ ਲੋਕ ਮੰਗਾ ਰਹੇ ਆ,
ਹਿਸਾਰ ਜਾ ਰਹੀ ਹੈ ਜੀ, ਹਰਿਆਣਾ ਜਾ ਰਹੀ ਹੈ, ਫਤਿਹਾਬਾਦ ਜਾ ਰਹੀ ਹੈ ਜੀ, ਫਰੀਦਕੋਟ ਜਾ ਰਹੀ ਹੈ।
ਕਿਉਂਕਿ ਲੋਕਾਂ ਦਾ ਮੰਨਣਾ ਇਹ ਆ ਵੀ ਜਦੋਂ ਇੱਕ ਵਾਰੀ ਇੱਥੋਂ ਲੈ ਜਾਂਦੇ ਫਿਰ ਬਾਰ-ਬਾਰ ਜਿੱਦਾਂ ਕਹਿੰਦੇ ਵੀ ਮੰਗਾਉਣ ਲੱਗ ਪੈਂਦੇ ਆ।
ਤੁਸੀਂ
ਸੋ ਇਸੇ ਤਰ੍ਹਾਂ ਤੁਸੀਂ ਵੀ ਆਰਡਰ ਕਰ ਲਓ, ਤੁਹਾਡੇ ਘਰ ਬਿਲਕੁਲ ਫ੍ਰੀ ਆਫ ਜਿਹੜਾ ਚਾਰਜਸ ਡਿਲੀਵਰੀ ਸਾਨੂੰ ਦੇ ਦੇਣੀ ਹੈਗੀ ਆ। ਇਦਾਂ ਇਹ ਕੋਰੀਅਰ ਜਾ ਰਹੇ ਆ, ਵਰਲਡ ਵਾਈਡ ਵੀ ਇਦਾਂ ਜਾ ਰਹੇ ਜੀ।
ਵਰਲਡ ਵਾਈਡ ਕਸਟਮਰ ਦੇ ਚਾਰਜ ਨੇ ਜੀ।
ਹੂੰ
ਅਸੀਂ ਉਹ ਵੀ ਚੈਲੰਜ ਕਰਦੇ ਹਾਂ, ਜਿਹੜਾ ਅਸੀਂ ਆਲ ਓਵਰ ਇੰਡੀਆ ਦੇ ਵਿੱਚ ਤਾਂ ਫ੍ਰੀ ਕਰ ਰਹੇ ਹਾਂ, ਆਊਟ ਆਫ ਇੰਡੀਆ ਜੋ ਚਾਰਜ ਅਸੀਂ ਦੇ ਦਾਂਗੇ ਡਿਲੀਵਰੀ ਚਾਰਜ, ਉਹ ਕੋਈ ਨਹੀਂ ਦੇ ਸਕਦਾ।
ਹੂੰ
ਇਹ ਜੀ ਅਸੀਂ ਕੈਨੇਡਾ ਭੇਜਦੇ ਹਾਂ, ਅਲਬਰਟੇ ਭੇਜ ਰਹੇ ਹਾਂ ਜੀ, ਪੰਜ ਸੌ ਰੁਪਏ ਭੇਜਣਾ ਜੀ ਅਸੀਂ ਮਿਠਾਈ ਦਾ ਜੀ।
ਹੂੰ
ਇਹ ਇਹ ਮਾਨ ਫੈਮਿਲੀ ਉੱਥੋਂ ਦੀ ਜੀ, ਅਸੀਂ ਪੈਕ ਕਰਕੇ ਉਹਨਾਂ ਕੋਲ ਛੇਵੇਂ ਦਿਨ ਇੰਡੀਆ ਤੋਂ ਚੱਲ ਕੇ ਉਹਨਾਂ ਕੋਲ ਪਹੁੰਚ ਜਾਂਦੀ ਹੈ ਜੀ।
ਦੇਖੋ ਵੀ ਜਿਹੜੇ ਸਾਨੂੰ ਐਨ ਆਰ I customer ਦੇਖ ਰਹੇ ਆ ਇਹਨਾਂ ਦੇ, ਉਹਨਾਂ ਦੇ ਲਈ ਤਾਂ ਬਹੁਤ ਫਾਇਦੇ ਦੀ ਗੱਲ ਆ। ਤੁਹਾਨੂੰ ਫਿਕਰ ਪੈ ਜਾਂਦਾ ਵੀ ਕਿੱਥੋਂ ਕੜਾਹੀਆਂ ਲਿਆਈਏ, ਕਿੱਥੋਂ ਬਣਾਈਏ, ਤੇ ਖਾਸ ਤੌਰ ਤੇ ਜਦੋਂ ਤੁਸੀਂ ਬਾਹਰਲੇ ਮੁਲਕਾਂ 'ਚੋਂ ਮਠਿਆਈਆਂ ਦੀ ਆਪਸ਼ਨ ਦੇ ਦਿਓ, ਤੁਹਾਨੂੰ ਇੰਨੀਆਂ ਜ਼ਿਆਦੀਆਂ ਮਠਿਆਈਆਂ ਨਹੀਂ ਮਿਲਦੀਆਂ, ਫਿਰ ਤੁਹਾਨੂੰ ਪ੍ਰਾਈਸ ਬਹੁਤ ਮਿਲਦੇ ਆ। ਤੁਸੀਂ ਇੱਥੋਂ ਆਰਡਰ ਕਰਨਾ ਹੈਗਾ, ਤੁਹਾਡੇ ਘਰ 'ਚ ਵਿਆਹ ਆ ਜਾਂ ਤੁਸੀਂ ਕਿਸੇ ਨੂੰ ਗਿਫਟ ਕਰਨੇ ਆ ਡੱਬੇ, ਇੱਦਾਂ ਇਹ ਦੇਖੋ ਬਾਕਸ ਤਿਆਰ ਕਰ ਦਿੱਤੇ ਜਾਂਦੇ ਆ ਪ੍ਰੋਪਰ, ਜੋ ਤੁਹਾਡਾ ਵਿਆਹ ਵਾਲਾ ਕਾਰਡ ਵੀ ਇਹਦੇ ਵਿੱਚ ਪਾ ਕੇ, ਮਠਿਆਈ ਪਾ ਕੇ ਤੁਹਾਨੂੰ ਭੇਜ ਦਿੱਤਾ ਜਾਂਦਾ। ਇਸ ਤੋਂ ਇਲਾਵਾ ਇਹਦੇ ਵਿੱਚ ਵੀ ਹੋਰ ਬਹੁਤ ਸਾਰੇ ਡਿਜ਼ਾਈਨ ਹੈਗੇ। ਦੇਖੋ ਸਰ, ਇਹਦੇ ਵਿੱਚ ਆਪਸ਼ਨ ਹੁੰਦੀ ਕਸਟਮਰ ਦੀ, ਜਿੱਦਾਂ ਮਰਜ਼ੀ ਡਿਜ਼ਾਈਨ ਕਰ ਲਓ।
ਜਿੱਦਾਂ ਜਿੱਦਾਂ ਕਸਟਮਰ ਜਾ ਰਿਹਾ ਜੀ ਉਸ ਤਰ੍ਹਾਂ ਹੋਏਗਾ ਜੀ। ਆਹ ਹੁਣ ਅਸੀਂ ਯੂਕੇ ਭੇਜਣਾ ਡੱਬਾ ਜੀ, ਚਾਰ ਸੌ ਡੱਬਾ ਪੈਕ ਹੋਇਆ ਪਿਆ ਜੀ। ਇਹ ਇਹ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਜੀ ਜੀ
ਆਹ ਦੇਖੋ ਜੀ, ਇਹ ਚਨਾ ਬਾਈਟ ਹੈ ਜੀ। ਬਹੁਤ ਤਰ੍ਹਾਂ ਦੀ ਮਿਠਾਈ ਹੈ ਇਹਨਾਂ ਦੀ ਸ਼ੈਲਫ ਲਾਈਫ ਦੋ ਦੋ ਮਹੀਨੇ ਹੈ ਜੀ। ਜੋ ਆਊਟ ਆਫ ਇੰਡੀਆ ਸਾਡੀ ਮਿਠਾਈ ਜਾਂਦੀ ਹੈ ਉਹ ਦੋ ਮਹੀਨੇ ਦੀ ਸ਼ੈਲਫ ਲਾਈਫ ਹੈ, ਤੁਸੀਂ ਕਿਤੇ ਮਰਜ਼ੀ ਧਰ ਦਿਓ, ਜੇ ਉਹ ਖਰਾਬ ਹੋ ਗਈ ਤਾਂ ਅਸੀਂ ਤੁਹਾਨੂੰ ਇੱਕ ਲੱਖ ਰੁਪਇਆ ਇਨਾਮ ਦੇਵਾਂਗੇ, ਜੋ ਤੁਹਾਡੇ ਪੈਸੇ ਆਏ ਹੋਏ ਉਹ ਵੀ ਮੋੜਾਂਗੇ। ਦੋ ਮਹੀਨੇ ਦੀ ਸ਼ੈਲਫ ਲਾਈਫ ਹੈ, ਦੋ ਮਹੀਨਿਆਂ ਦੀ ਜੀ।
ਹੂੰ
ਕੋਈ ਬੰਦਾ ਗਾਰੰਟੀ ਨਹੀਂ ਕਰ ਸਕਦਾ, ਅਸੀਂ ਗਾਰੰਟੀ ਕਰਦੇ ਹਾਂ ਜੀ।
ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ 'ਚ ਹੈਗੇ ਆ, ਨਿਊਜ਼ੀਲੈਂਡ, ਆਸਟ੍ਰੇਲੀਆ, ਕਿਤੇ ਵੀ ਹੈਗੇ ਆ, ਤੁਹਾਡੇ ਘਰ ਵਿਆਹ ਸ਼ਾਦੀਆਂ, ਤੁਸੀਂ ਆਰਡਰ ਕਰ ਲਓ, ਤੁਹਾਡੀ ਪਸੰਦ ਦੇ ਕਾਰਡ ਡੱਬੇ ਬਣ ਕੇ ਜਿੰਨੇ ਬਾਕਸ ਤੁਸੀਂ ਕਹੋਗੇ ਤੁਹਾਡੇ ਪਹੁੰਚ ਜਾਣੇ ਹੈਗੇ। ਡਿਲੀਵਰੀ ਚਾਰਜਸ ਇਹਦਾ ਐਕਸਟਰਾ ਹੈਗਾ ਆ। ਕਿੰਨੇ ਤਰ੍ਹਾਂ ਦੀ ਮਠਿਆਈ ਹੁੰਦੀ, ਇਹ ਆਪਸ਼ਨ ਹੁੰਦੀ ਕਸਟਮਰ ਕੋ ਵੀ ਸਾਨੂੰ ਇਦਾਂ ਦੀ ਮਠਿਆਈ ਇਹਦੇ ਵਿੱਚ ਪਾ ਦਿਓ?
ਹੁੰਦੇ ਜੀ ਜਿਵੇਂ ਕਸਟਮਰ ਹੋਊਗਾ ਜੀ ਉਵੇਂ ਕਵਾਂਗੇ। ਜੇ ਉਹ ਕਹੂ ਦੋ ਤਰ੍ਹਾਂ ਦੀ ਮਿਠਾਈ ਪਾਉਣੀ ਹੈ, ਦੋ ਤਰ੍ਹਾਂ ਦੀ ਪਊਗੀ, ਤਿੰਨ ਤਰ੍ਹਾਂ ਦੀ ਕਰਨੀ, ਤਿੰਨ ਤਰ੍ਹਾਂ ਦੀ ਪਊਗੀ ਜੀ।
ਹੂੰ
ਆਹ ਦੋ ਤਰ੍ਹਾਂ ਦੀ ਮਿਠਾਈ ਪਾ ਕੇ ਕਸਟਮਰ ਨੂੰ ਭੇਜਣੇ ਡੱਬੇ ਜੀ ਅਸੀਂ। ਇਹਦੇ ਵਿੱਚ ਚਾਰ ਤਰ੍ਹਾਂ ਦੀ ਮਿਠਾਈ ਪਈ ਹੋਈ ਹੈ ਜੀ, ਇਹਦੇ ਵਿੱਚ ਵੀ ਚਾਰ ਤਰ੍ਹਾਂ ਦੀ ਮਿਠਾਈ ਪਈ ਹੋਈ ਹੈ।
ਜਾਣੀ ਕਸਟਮਰ ਨੂੰ ਆਉਣ ਦੀ ਲੋੜ ਨਹੀਂ, WhatsApp through online ਹੀ ਉਹ ਸਾਰੇ ਆਰਡਰ ਕਰ ਸਕਦੇ ਆ।
ਹਾਂਜੀ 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 ਹਾਂਜੀ।
ਸਰ, ਆਹ ਕੀ ਚੀਜ਼ ਹੈ ਜਿਹੜੀਆਂ ਤੁਸੀਂ ਆਹ ਸਟੈਂਪ ਲਗਾ ਕੇ ਰੱਖੀਆਂ? ਇਹ ਤਾਂ ਨਵੀਆਂ ਨਵੀਆਂ ਚੀਜ਼ਾਂ ਦੇਖ ਰਿਹਾ ਤੁਹਾਡੇ ਕੋਲ।
ਇਹ ਤਾਂ ਇਹ ਜੀ ਅਸੀਂ ਸਾਡੀ ਇਹ ਜਦੋਂ ਦੀ ਦੁਕਾਨ ਮੈਨੂੰ ਲੱਗਦਾ ਉਦੋਂ ਚੱਲੀ ਜਾਂਦੀ ਹੈ ਸਾਡੀ ਮੋਹਰ ਵਾਲਾ ਪੇੜਾ ਬਾਦਾ ਸਟੈਂਪ ਵਾਲਾ ਪੇੜਾ ਜੀ।
ਹੂੰ
ਇਹ ਅਸੀਂ ਚੈਲੰਜ ਕਰਦੇ ਹਾਂ ਵੀ ਜੇ ਸਾਡੀ ਮਿਠਾਈ ਦੇ ਵਿੱਚ ਅਸੀਂ ਮੋਹਰ ਲਾ ਕੇ ਦਿੰਦੇ ਹਾਂ ਚੀਜ਼, ਤੁਸੀਂ ਦੇਖੋ ਜੀ, ਹਰ ਇੱਕ ਮਿਠਾਈ 'ਤੇ ਸਾਡੀ ਮੋਹਰ ਲੱਗੀ ਹੁੰਦੀ ਹੈ ਜੀ।
ਹੂੰ ਜੀ
ਪ੍ਰੋਪਰ ਮਿੱਠੂ ਹਲਵਾਈ ਦੀ ਦੁਕਾਨ, ਉੱਨੀ ਸੌ ਅਠਤਾਲੀ ਮੌੜ ਮੰਡੀ ਜੀ।
ਹੂੰ ਸੋ ਦੇਖੋ, ਮੋਹਰ ਲਾ ਕੇ, ਸਟੈਂਪ ਲਾ ਕੇ ਗਾਰੰਟੀ ਦੇ ਰਹੇ ਆ ਵੀ ਆਹ ਦੇਖੋ, ਮਤਲਬ ਇੰਨੀ ਸਫਾਈ, ਇਦਾਂ ਦੀ ਸ਼ੁੱਧ ਮਠਿਆਈ ਨਹੀਂ ਕਿਤੇ ਮਿਲਣੀ।
ਆਹ ਦੇਖੋ ਜੀ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਮੌੜ ਮੰਡੀ।